ਆਪਣੇ ਵੀਰ ਦੇ ਵਿਆਹ ਤੋਂ ਬਾਅਦ ਸੰਦੀਪ ਪਹਿਲੀ ਵਾਰ ਪੇਕੇ ਪਿੰਡ ਆਈ ਤਾਂ ਦੇਖਿਆ ਕਿ ਉਸਨੂੰ ਪੂਰੇ ਘਰ ਦਾ ਮਾਹੌਲ ਹੀ ਬਦਲਿਆ-ਬਦਲਿਆ ਜਿਹਾ ਨਜ਼ਰ ਆਇਆ। ਸੰਦੀਪ ਬਹੁਤ ਖੁਸ਼ ਸੀ ਅਤੇ ਉਹ ਹੱਸਦੀ ਮੁਸਕਰਾਉਂਦੀ ਘਰ ਵਿੱਚ ਵੜੀ ਤਾਂ ਸਭ ਤੋਂ ਪਹਿਲਾਂ ਉਹ ਆਪਣੀ ਨਵੀਂ ਵਿਆਹੀ ਭਾਬੀ ਰਾਣੀ ਨੂੰ ਮਿਲੀ ਅਤੇ ਉਸਨੂੰ ਗਲੇ ਲਗਾਉਂਦੀ ਹੋਈ ਬੜੇ ਹੀ ਪਿਆਰ ਨਾਲ ਬੋਲੀ। ਹੋਰ ਭਾਬੀ ਜੀ, ਕਿਵੇਂ ਹੋ? ਜੀਅ ਲੱਗ ਗਿਆ ਤੁਹਾਡਾ? ਠੀਕ ਹਾਂ ਦੀਦੀ ਜੀ, ਹਲਕੀ ਜਿਹੀ ਮੁਸਕਾਨ ਚਿਹਰੇ 'ਤੇ ਲਿਆ ਕੇ ਰਾਣੀ ਨੇ ਕਿਹਾ। ਫਿਰ ਰਾਣੀ ਨੇ ਸੰਦੀਪ ਦੇ ਹੱਥੋਂ ਬੈਗ ਫੜ ਲਿਆ ਅਤੇ ਕਿਹਾ, ਦੀਦੀ ਜੀ, ਤੁਸੀਂ ਥੱਕ ਗਏ ਹੋਵੋਗੇ, ਚਲੋ ਚੱਲ ਕੇ ਥੋੜ੍ਹਾ ਜਿਹਾ ਲੇਟ ਜਾਵੋ, ਆਰਾਮ ਮਿਲੂਗਾ ਅਤੇ ਉਦੋਂ ਤੱਕ ਮੈਂ ਤੁਹਾਡੇ ਲਈ ਚਾਹ ਪਾਣੀ ਦਾ ਪ੍ਰਬੰਧ ਕਰਦੀ ਹਾਂ। ਸੰਦੀਪ ਨੂੰ ਬੜਾ ਅਜੀਬ ਜਿਹਾ ਲੱਗਿਆ। ਉਸਨੇ ਸੋਚਿਆ ਕਿ ਹਾਲੇ ਤਾਂ 2 ਮਹੀਨੇ ਹੀ ਵਿਆਹ ਨੂੰ ਹੋਏ ਹਨ ਅਤੇ ਰਾਣੀ ਦਾ ਚਹਿਕਦਾ ਚਮਕਦਾ ਚਿਹਰਾ ਇੱਕਦਮ ਹੀ ਬੁਝ ਜਿਹਾ ਗਿਆ ਸੀ। ਫਿਰ ਉਦੋਂ ਨੂੰ ਸੰਦੀਪ ਦੀ ਮਾਂ ਆ ਗਈ ਅਤੇ ਸੰਦੀਪ ਨੂੰ ਗਲੇ ਲੱਗ ਕੇ ਮਿਲੀ ਤੇ ਕਿਹਾ, ਐਡਾ ਵੱਡਾ ਬੈਗ ਚੱਕ ਕੇ ਲਿਆਉਣ ਦੀ ਕੀ ਲੋੜ ਸੀ? ਇੱਥੇ ਕੋਈ ਸੂਟਾਂ ਦੀ ਕਮੀ ਆ? ਇੱਥੋਂ ਹੀ ਪਾ ਲੈਂਦੀ ਕੋਈ ਆਪਣੀ ਭਾਬੀ ਵਾਲਾ ਸੂਟ। ਸੂਟ ਤਾਂ ਮਿਲ ਜਾਂਦੇ, ਪਰ ਮੈਂ ਫਸਾਉਂਦੀ ਕਿੱਥੋਂ? ਕਿੱਥੇ ਭਾਬੀ ਇੰਨੀ ਦੁਬਲੀ ਪਤਲੀ ਜਿਹੀ ਅਤੇ ਕਿੱਥੇ ਮੈਂ ਏਡਾ ਵੱਡਾ ਡਰੰਮ, ਸੰਦੀਪ ਨੇ ਹੱਸਦੀ ਹੋਈ ਨੇ ਆਪਣੀ ਮਾਂ ਨੂੰ ਕਿਹਾ। ਸੰਦੀਪ ਨੇ ਹੱਥ ਮੂੰਹ ਧੋ ਲਿਆ ਅਤੇ ਥੋੜ੍ਹਾ ਸਮਾਂ ਲੇਟ ਕੇ ਆਰਾਮ ਕੀਤਾ। ਫਿਰ ਉਸ ਤੋਂ ਬਾਅਦ ਸੰਦੀਪ ਦੀ ਭਾਬੀ ਰਾਣੀ ਨੇ ਚਾਹ ਪਾਣੀ ਤਿਆਰ ਕਰ ਲਿਆ ਤੇ ਸੰਦੀਪ ਨੂੰ ਚਾਹ ਲਈ ਬੁਲਾਇਆ। ਸੰਦੀਪ ਮਨ ਹੀ ਮਨ ਇਹ ਚੀਜ਼ ਮਹਿਸੂਸ ਕਰ ਰਹੀ ਸੀ ਕਿ ਰਾਣੀ ਜੋ ਵੀ ਕਰ ਰਹੀ ਹੈ ਉਹ ਸਿਰਫ ਇੱਕ ਫਾਰਮੈਲਿਟੀ ਹੈ, ਉਸ ਲਈ ਕੋਈ ਵੀ ਆਪਣਾਪਨ ਨਹੀਂ ਹੈ। ਫਿਰ ਸੰਦੀਪ ਨੇ ਕਿਹਾ, ਦੇਖੋ ਭਾਬੀ ਜੀ, ਮੈਂ ਤੁਹਾਡੇ ਲਈ ਕੁਝ ਲੈ ਕੇ ਆਈ ਹਾਂ। ਸੰਦੀਪ ਨੇ ਇੱਕ ਬਹੁਤ ਹੀ ਸੋਹਣਾ ਪਰਸ ਆਪਣੀ ਭਾਬੀ ਨੂੰ ਦਿੱਤਾ। ਉਸਦੀ ਭਾਬੀ ਰਾਣੀ ਨੇ ਉਸ ਪਰਸ ਨੂੰ ਇੱਕ ਨਜ਼ਰ ਦੇਖਿਆ ਤੇ ਆਪਣੀ ਸੱਸ ਨੂੰ ਫੜਾ ਦਿੱਤਾ। ਸੰਦੀਪ ਇਹ ਦੇਖ ਕੇ ਬੜਾ ਹੈਰਾਨ ਹੋਈ ਅਤੇ ਉਸਨੇ ਆਪਣੀ ਭਾਬੀ ਰਾਣੀ ਨੂੰ ਪੁੱਛਿਆ, ਕਿਉਂ, ਕੀ ਹੋਇਆ ਭਾਬੀ ਜੀ, ਪਰਸ ਪਸੰਦ ਨਹੀਂ ਆਇਆ? ਤਾਂ ਰਾਣੀ ਨੇ ਕਿਹਾ, ਨਹੀਂ ਦੀਦੀ ਜੀ, ਪਸੰਦ ਤਾਂ ਬਹੁਤ ਹੈ, ਪਰ। ਪਰ ਕੀ ਭਾਬੀ ਜੀ? ਇਹ ਪਰਸ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਆਪਣੇ ਕੋਲ ਰੱਖੋ। ਰਾਣੀ ਪਰਸ ਲੈ ਕੇ ਖੜ੍ਹੀ ਰਹੀ, ਮਾਂ ਵੀ ਦੋਵਾਂ ਦੇ ਮੂੰਹ ਵੱਲ ਚੁੱਪ-ਚਾਪ ਦੇਖਦੀ ਰਹੀ। ਫਿਰ ਸੰਦੀਪ ਨੇ ਪੁੱਛਿਆ, ਕੀ ਗੱਲ ਹੈ ਮਾਂ, ਭਾਬੀ ਇਹ ਪਰਸ ਲੈਣ ਤੋਂ ਇੰਨਾ ਝਿਜਕ ਕਿਉਂ ਰਹੀ ਹੈ? ਸੰਦੀਪ ਦੀ ਮਾਂ ਨੇ ਗੁੱਸੇ ਵਿੱਚ ਕਿਹਾ, ਨਖਰੇ ਕਿਉਂ ਕਰਦੀ ਐਂ, ਰੱਖ ਲੈ ਹੁਣ, ਪਤਾ ਨਹੀਂ ਕਿੱਥੋਂ ਪੱਲੇ ਪਾ ਤੀ, ਕਹਿੰਦੇ ਇਹ ਤਾਂ ਬਹੁਤ ਪੜ੍ਹੀ ਲਿਖੀ ਹੈ, ਇਹਨੂੰ ਤਾਂ ਕਿਸੇ ਦਾ ਮਨ ਵੀ ਨਹੀਂ ਰੱਖਣਾ ਆਉਂਦਾ ਤੇ ਨਖਰੇ ਇਹਦੇ ਨੱਕ 'ਤੇ ਰੱਖੇ ਰਹਿੰਦੇ ਨੇ। ਆਪਣੀ ਨਣਦ ਸੰਦੀਪ ਦਾ ਪਿਆਰ ਦੇਖ ਕੇ ਰਾਣੀ ਦਾ ਮਨ ਭਰ ਆਇਆ। ਸੰਦੀਪ ਸਾਰਿਆਂ ਲਈ ਹੀ ਕੋਈ ਨਾ ਕੋਈ ਗਿਫਟ ਲੈ ਕੇ ਆਈ ਸੀ। ਆਪਣੀ ਛੋਟੀ ਭੈਣ ਸੀਮਾ ਲਈ ਇੱਕ ਬਹੁਤ ਹੀ ਸੋਹਣਾ ਫਰਾਕ ਸੂਟ ਲੈ ਕੇ ਆਈ, ਰਣਧੀਰ ਲਈ ਇੱਕ ਸ਼ਰਟ ਅਤੇ ਕਰਨਵੀਰ ਲਈ ਇੱਕ ਪੈਂਟ ਲੈ ਕੇ ਆਈ। ਸਾਰੇ ਆਪਣੇ-ਆਪਣੇ ਗਿਫਟ ਲੈ ਕੇ ਬਹੁਤ ਜ਼ਿਆਦਾ ਖੁਸ਼ ਹੋਏ।
ਪਰ ਰਾਣੀ ਚੁੱਪਚਾਪ ਖੜ੍ਹ ਕੇ ਦੇਖਦੀ ਰਹੀ। ਸੰਦੀਪ ਨੇ ਹੱਸਦੇ ਹੋਏ ਆਪਣੀ ਭਾਬੀ ਨੂੰ ਕਿਹਾ, "ਭਾਬੀ, ਤੁਸੀਂ ਕਸ਼ਮੀਰ ਘੁੰਮਣ ਲਈ ਗਏ ਸੀ, ਮੇਰੇ ਲਈ ਕੀ ਲੈ ਕੇ ਆਏ?" ਤਾਂ ਰਾਣੀ ਹਲਕੀ ਜਿਹੀ ਮੁਸਕਾਨ ਦੇ ਕੇ ਧਰਤੀ ਵੱਲ ਵੇਖਦੀ ਹੋਈ ਸੋਚਣ ਲੱਗੀ ਕਿ ਆਪਣੀ ਨਣਦ ਨੂੰ ਮੈਂ ਕੀ ਜਵਾਬ ਦੇਵਾਂ। ਉਸੇ ਵਕਤ ਰਣਧੀਰ ਬੋਲਿਆ, "ਦੀਦੀ ਜੀ, ਭਾਬੀ ਤੇ ਵੀਰਾ ਜੋ ਗਿਫਟ ਲਿਆਏ ਸਨ, ਉਹ ਸਾਰੇ ਮਾਂ ਕੋਲ ਹਨ, ਮਾਂ ਹੀ ਤੁਹਾਨੂੰ ਸਾਰੇ ਗਿਫਟ ਦਿਖਾਵੇਗੀ।" ਤਾਂ ਉਸੇ ਵਕਤ ਰਣਧੀਰ ਨੂੰ ਮਾਂ ਨੇ ਝਿੜਕਿਆ। ਕਰਨਵੀਰ ਨੇ ਰਣਧੀਰ ਦੀ ਗੱਲ ਵਿੱਚ ਹਾਂ ਮਿਲਾਉਂਦੇ ਹੋਏ ਆਖਿਆ, "ਇਹਦੇ ਵਿੱਚ ਝਿੜਕਣ ਵਾਲੀ ਕੀ ਗੱਲ ਹੈ ਮਾਂ, ਰਣਧੀਰ ਸਹੀ ਤਾਂ ਕਹਿ ਰਿਹਾ ਹੈ।" ਤਾਂ ਮਾਂ ਬਹੁਤ ਗੁੱਸੇ ਵਿੱਚ ਬੋਲੀ, ਉਸਨੇ ਕਿਹਾ, "ਹੁਣ ਤੂੰ ਵੀ ਬਹੂ ਦਾ ਪੱਖ ਲੈਣ ਲੱਗ ਪਿਆ।" ਕਰਨਵੀਰ ਨੇ ਕਿਹਾ, "ਸੰਦੀਪ ਦੀਦੀ, ਹੁਣ ਤੁਸੀਂ ਹੀ ਦੱਸੋ ਇਹਦੇ ਵਿੱਚ ਪੱਖ ਲੈਣ ਵਾਲੀ ਗੱਲ ਕਿੱਥੋਂ ਆ ਗਈ? ਮੈਂ ਤਾਂ ਇੱਕ ਛੋਟੀ ਜਿਹੀ ਗੱਲ ਸਿੱਧੇ ਸ਼ਬਦਾਂ ਵਿੱਚ ਕਹੀ ਹੈ। ਪਤਾ ਨਹੀਂ ਮਾਂ ਨੂੰ ਕੀ ਹੋ ਗਿਆ, ਜਦੋਂ ਦਾ ਵਿਆਹ ਹੋਇਆ ਹੈ ਮੈਂ ਤਾਂ ਤੰਗ ਆ ਗਿਆ ਹਾਂ। ਥੋੜ੍ਹਾ ਜਿਹਾ ਵੀ ਬੋਲਦਾ ਹਾਂ ਤਾਂ ਮਾਂ ਕਹਿੰਦੀ ਹੈ ਤੂੰ ਰਾਣੀ ਦਾ ਪੱਖ ਲੈਂਦਾ ਹੈ।" ਸਥਿਤੀ ਜ਼ਿਆਦਾ ਵਿਗੜਨ ਤੋਂ ਪਹਿਲਾਂ ਹੀ ਰਾਣੀ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਉਹ ਸੋਚਣ ਲੱਗੀ ਕਿ ਮੇਰੀ ਤਾਂ ਹਾਲੇ ਵਿਆਹ ਤੋਂ ਬਾਅਦ ਨਵੀਂ ਜ਼ਿੰਦਗੀ ਸ਼ੁਰੂ ਹੀ ਹੋਈ ਹੈ ਤਾਂ ਇਹ ਹਾਲ ਹੈ, ਅੱਗੇ ਕੀ ਹੋਵੇਗਾ। ਜਿਸ ਤਰ੍ਹਾਂ ਸੰਦੀਪ ਆਪਣੇ ਸਾਰੇ ਭੈਣ ਭਰਾਵਾਂ ਲਈ ਤੋਹਫ਼ੇ ਲੈ ਕੇ ਆਈ ਹੈ, ਉਸੇ ਤਰ੍ਹਾਂ ਰਾਣੀ ਵੀ ਆਪਣੇ ਭੈਣ ਭਰਾਵਾਂ ਲਈ ਤੋਹਫ਼ੇ ਲੈ ਕੇ ਆਈ ਸੀ। ਆਪਣੇ ਭਰਾ ਗੁਰਦੀਪ ਲਈ ਟੀ-ਸ਼ਰਟ, ਆਪਣੀ ਮੰਮੀ ਲਈ ਸ਼ਾਲ ਅਤੇ ਆਪਣੇ ਪਾਪਾ ਲਈ ਘੜੀ ਕਿੰਨੇ ਮਨ ਨਾਲ ਖਰੀਦੀ ਸੀ ਉਸਨੇ। ਰਾਣੀ ਨੂੰ ਯਾਦ ਆਉਣ ਲੱਗਿਆ ਕਿ ਜਦੋਂ ਘੁੰਮਣ ਜਾਣ ਲੱਗੇ ਸੀ ਤਾਂ ਉਸਦੇ ਪਾਪਾ ਨੇ 2500 ਰੁਪਏ ਚੁੱਪ ਕਰਕੇ ਉਸਦੇ ਪਰਸ ਵਿੱਚ ਪਾ ਦਿੱਤੇ ਸਨ ਕਿ ਉਹਨਾਂ ਦੀ ਲਾਡਲੀ ਧੀ ਘੁੰਮਣ ਜਾ ਰਹੀ ਹੈ। ਮੰਮੀ ਪਾਪਾ ਤੇ ਗੁਰਦੀਪ ਤੋਹਫ਼ੇ ਦੇਖ ਕੇ ਕਿੰਨੇ ਖੁਸ਼ ਹੋਣਗੇ, ਇਸ ਦੀ ਕਲਪਨਾ ਕਰਕੇ ਮੈਂ ਕਿੰਨੀ ਖੁਸ਼ ਸੀ। ਕਰਨਵੀਰ ਨੇ ਉਸ ਲਈ ਬਹੁਤ ਹੀ ਸੋਹਣੇ ਕੰਗਣ ਖਰੀਦੇ ਸਨ ਅਤੇ ਕਸ਼ਮੀਰੀ ਕੁੜਤਾ ਵੀ ਖਰੀਦਿਆ ਸੀ। ਕਸ਼ਮੀਰ ਤੋਂ ਆ ਕੇ ਉਹ ਕਿੰਨੇ ਚਾਅ ਨਾਲ ਸਭ ਨੂੰ ਇੱਕ-ਇੱਕ ਤੋਹਫ਼ਾ ਕੱਢ ਕੇ ਦਿਖਾ ਰਹੀ ਸੀ। ਮੰਮੀ ਜੀ ਲਈ ਕਸ਼ਮੀਰੀ ਪੰਜਾਬੀ ਸੂਟ, ਪਾਪਾ ਜੀ ਲਈ ਇੱਕ ਕੋਟ, ਸੀਮਾ ਲਈ ਕਸ਼ਮੀਰੀ ਕੁੜਤਾ, ਰਣਧੀਰ ਲਈ ਬੂਟ ਅਤੇ ਸੰਦੀਪ ਲਈ ਵੀ ਇੱਕ ਗਰਮ ਸ਼ਾਲ ਲੈ ਕੇ ਆਈ ਸੀ। ਉਹਦੀ ਸੱਸ ਇੱਕ-ਇੱਕ ਸਮਾਨ ਚੱਕ ਕੇ ਦੇਖਦੀ ਰਹੀ ਅਤੇ ਫਿਰ ਸਾਰਾ ਸਮਾਨ ਚੱਕ ਕੇ ਆਪਣੀ ਅਲਮਾਰੀ ਵਿੱਚ ਸਾਂਭ ਲਿਆ। ਰਾਣੀ ਦੇ ਹੱਥਾਂ ਵਿੱਚ ਦੋ ਬੜੇ ਸੋਹਣੇ ਕੰਗਣ ਪਾਏ ਹੋਏ ਸਨ। ਸੀਮਾ ਨੇ ਉਹਨਾਂ ਕੰਗਣਾਂ ਨੂੰ ਦੇਖਦੇ ਹੋਏ ਪੁੱਛਿਆ ਕਿ ਭਾਬੀ, ਤੁਸੀਂ ਇਹ ਕੰਗਣ ਵੀ ਕਸ਼ਮੀਰ ਤੋਂ ਹੀ ਲੈ ਕੇ ਆਏ ਹੋ, ਦਿਖਾਇਓ ਜ਼ਰਾ। ਰਾਣੀ ਨੇ ਉਹ ਕੰਗਣ ਉਤਾਰ ਕੇ ਸੀਮਾ ਨੂੰ ਦੇ ਦਿੱਤੇ ਤਾਂ ਸੀਮਾ ਨੇ ਉਹ ਕੰਗਣ ਉਸੇ ਵਕਤ ਆਪਣੇ ਹੱਥਾਂ ਵਿੱਚ ਪਾ ਲਏ। ਤਾਂ ਮਾਂ ਫਟਾਫਟ ਬੋਲੀ, "ਸੀਮਾ, ਇਹ ਕੰਗਣ ਤਾਂ ਤੇਰੇ ਬਹੁਤ ਸੋਹਣੇ ਲੱਗਦੇ ਹਨ, ਚੱਲ ਹੁਣ ਇਹਨਾਂ ਨੂੰ ਉਤਾਰ ਕੇ ਰੱਖ ਦੇ, ਜਦੋਂ ਕਿਤੇ ਆਉਣਾ ਜਾਣਾ ਪਿਆ ਉਦੋਂ ਪਾ ਲਵੀਂ, ਰੋਜ਼ ਪਾਉਣ ਨਾਲ ਇਹਨਾਂ ਦੀ ਚਮਕ ਖ਼ਤਮ ਹੋ ਜਾਵੇਗੀ।" ਇਹ ਦੇਖ ਕੇ ਰਾਣੀ ਹੈਰਾਨ ਰਹਿ ਗਈ। ਇਹ ਕੰਗਣ ਰਾਣੀ ਨੂੰ ਕਰਨਵੀਰ ਨੇ ਬੜੇ ਹੀ ਪਿਆਰ ਨਾਲ ਪਹਿਲੇ ਤੋਹਫ਼ੇ ਵਜੋਂ ਲੈ ਕੇ ਦਿੱਤੇ ਸਨ।
ਮਾਂ ਜੀ ਅਤੇ ਸੀਮਾ ਨੇ ਇਸ ਤਰ੍ਹਾਂ ਝਟਕ ਲਿਆ, ਇਸ ਦਾ ਰਾਣੀ ਤੋਂ ਵੱਧ ਦੁੱਖ ਕਰਨਵੀਰ ਨੂੰ ਸੀ। ਕਰਨਵੀਰ ਕੁਝ ਕਹਿਣਾ ਚਾਹੁੰਦਾ ਸੀ, ਪਰ ਰਾਣੀ ਨੇ ਅੱਖਾਂ ਦੇ ਇਸ਼ਾਰੇ ਨਾਲ ਉਸਨੂੰ ਮਨ੍ਹਾ ਕਰ ਦਿੱਤਾ। ਦੋ-ਤਿੰਨ ਦਿਨਾਂ ਬਾਅਦ ਰਾਣੀ ਦਾ ਭਰਾ ਗੁਰਦੀਪ ਆਇਆ ਤਾਂ ਉਸਨੇ ਆਉਂਦੇ ਹੀ ਪੁੱਛਿਆ, "ਦੀਦੀ, ਮੇਰੇ ਲਈ ਕਸ਼ਮੀਰ ਤੋਂ ਕੀ ਲੈ ਕੇ ਆਏ ਹੋ?" "ਦਿਖਾਉਂਦੀ ਆਂ ਵੀਰੇ।" ਇਹ ਕਹਿ ਕੇ ਰਾਣੀ ਆਪਣੀ ਸੱਸ ਕੋਲ ਚਲੀ ਗਈ ਅਤੇ ਕਿਹਾ, "ਮਾਂ ਜੀ, ਗੁਰਦੀਪ ਅਤੇ ਮੰਮੀ ਪਾਪਾ ਜੀ ਲਈ ਮੈਂ ਜੋ ਤੋਹਫ਼ੇ ਲੈ ਕੇ ਆਈ ਸੀ, ਉਹ ਦੇ ਦਿਓ।" ਤਾਂ ਰਾਣੀ ਦੀ ਸੱਸ ਨੇ ਕਿਹਾ, "ਬਹੂ, ਤੂੰ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈਂ? ਤੂੰ ਜੋ ਤੋਹਫ਼ੇ ਲੈ ਕੇ ਆਈ ਹੈਂ, ਕੀ ਤੇਰੇ ਮੰਮੀ ਪਾਪਾ ਉਹਨਾਂ ਨੂੰ ਸਵੀਕਾਰ ਕਰਨਗੇ? ਉਹਨਾਂ ਨੂੰ ਦੱਸਣ ਦੀ ਕੀ ਲੋੜ ਸੀ ਕਿ ਤੂੰ ਉਹਨਾਂ ਲਈ ਕੁਝ ਲੈ ਕੇ ਆਈ ਹੈਂ। ਕੱਲ੍ਹ ਨੂੰ ਸੀਮਾ ਦਾ ਵਿਆਹ ਕਰਨਾ ਹੈ, ਉਹਦੇ ਲਈ ਆਪਾਂ ਨੂੰ ਜ਼ਰੂਰਤ ਪਵੇਗੀ। ਘਰ ਦੇਖ ਕੇ ਚੱਲਣਾ ਹੁਣ ਤੋਂ ਹੀ ਸਿੱਖ ਲੈ ਬਹੂ।" ਇਹ ਸੁਣ ਕੇ ਰਾਣੀ ਸਬਰ ਦਾ ਘੁੱਟ ਭਰ ਕੇ ਰਹਿ ਗਈ। ਹੁਣ ਭਲਾ ਉਹ ਆਪਣੇ ਭਰਾ ਗੁਰਦੀਪ ਨੂੰ ਕੀ ਜਵਾਬ ਦੇਵੇਗੀ? ਰਾਣੀ ਦਾ ਮਨ ਬਹੁਤ ਜ਼ਿਆਦਾ ਟੁੱਟ ਗਿਆ। ਉਹ ਆਪਣੇ ਆਪ ਨੂੰ ਸੰਭਾਲਦੀ ਹੋਈ ਗੁਰਦੀਪ ਕੋਲ ਗਈ ਅਤੇ ਕਿਹਾ, "ਜਦੋਂ ਤੇਰੇ ਜੀਜਾ ਜੀ ਆ ਗਏ, ਉਦੋਂ ਤੇਰਾ ਗਿਫਟ ਦੇਵਾਂਗੀ।" ਉਸ ਟਾਈਮ ਤਾਂ ਰਾਣੀ ਨੇ ਸਾਰੀ ਗੱਲ ਸੰਭਾਲ ਲਈ, ਪਰ ਜਦੋਂ ਕਰਨਵੀਰ ਘਰ ਆਇਆ ਤਾਂ ਉਸਨੇ ਹੌਲੀ ਜਿਹੇ ਉਸਨੂੰ ਸਾਰੀ ਗੱਲ ਦੱਸ ਦਿੱਤੀ। ਫਿਰ ਕਰਨਵੀਰ ਨੇ ਆਪਣੀ ਮਾਂ ਦੀਆਂ ਮਿੰਨਤਾਂ ਕੀਤੀਆਂ। ਉਸਦੀ ਮਾਂ ਨੇ ਸਿਰਫ਼ ਗੁਰਦੀਪ ਲਈ ਇੱਕ ਟੀ-ਸ਼ਰਟ ਹੀ ਦਿੱਤੀ, ਪਰ ਇਸ ਲਈ ਵੀ ਉਸਨੂੰ ਬਹੁਤ ਕੁਝ ਸੁਣਨਾ ਪਿਆ। ਵਿਆਹ ਤੋਂ ਬਾਅਦ ਰਾਣੀ ਦੇ ਸਾਰੇ ਨਵੇਂ ਸੂਟ ਅਤੇ ਹੋਰ ਵੀ ਸਾਰਾ ਸਮਾਨ ਸੀਮਾ ਨੇ ਆਪਣੀ ਭਾਬੀ ਰਾਣੀ ਤੋਂ ਪੁੱਛੇ ਬਿਨਾਂ ਹੀ ਵਰਤਣਾ ਸ਼ੁਰੂ ਕਰ ਦਿੱਤਾ। ਆਪਣੀ ਪੁਰਾਣੀ ਜਿਹੀ ਘੜੀ ਨੂੰ ਛੱਡ ਕੇ ਰਾਣੀ ਦੀ ਨਵੀਂ ਘੜੀ ਬੰਨ੍ਹਣੀ ਸ਼ੁਰੂ ਕਰ ਦਿੱਤੀ। ਇਹ ਸਭ ਦੇਖ ਕੇ ਰਾਣੀ ਦਾ ਮਨ ਬੜਾ ਹੀ ਉਦਾਸ ਹੁੰਦਾ, ਪਰ ਉਹ ਚੁੱਪ ਹੋ ਕੇ ਰਹਿ ਜਾਂਦੀ। ਕਰਨਵੀਰ ਨੂੰ ਵੀ ਪਤਾ ਸੀ ਕਿ ਰਾਣੀ ਨੇ ਇਹ ਸਾਰਾ ਸਮਾਨ ਕਿੰਨੇ ਮਨ ਨਾਲ ਖਰੀਦਿਆ ਸੀ, ਪਰ ਉਹ ਵੀ ਆਪਣੀ ਮਾਂ ਅਤੇ ਭੈਣ ਦੇ ਸਾਹਮਣੇ ਕੁਝ ਨਹੀਂ ਕਰ ਸਕਦਾ ਸੀ। "ਕੀ ਹੋ ਰਿਹਾ ਹੈ ਭਾਬੀ ਜੀ?" ਆਪਣੀ ਨਣਦ ਸੰਦੀਪ ਦੀ ਆਵਾਜ਼ ਸੁਣ ਕੇ ਰਾਣੀ ਇੱਕਦਮ ਆਪਣੇ ਵਰਤਮਾਨ ਵਿੱਚ ਆ ਗਈ। ਰਾਣੀ ਨੇ ਕਿਹਾ, "ਕੁਝ ਨਹੀਂ ਦੀਦੀ ਜੀ, ਆਓ ਬੈਠੋ। ਭਾਬੀ, ਤੇਰਾ ਕਮਰਾ ਕਿੰਨਾ ਬੁਝਿਆ ਜਿਹਾ ਲੱਗ ਰਿਹਾ ਹੈ, ਬਿਲਕੁਲ ਵੀ ਰੌਣਕ ਨਹੀਂ ਲੱਗਦੀ। ਇੱਥੇ ਇੱਕ ਫੁੱਲਾਂ ਦਾ ਗੁਲਦਸਤਾ ਰੱਖੋ ਅਤੇ ਨਾਲ ਹੀ ਉੱਥੇ ਇੱਕ ਸਾਈਡ ਲੈਂਪ ਰੱਖੋ ਅਤੇ ਇੱਥੇ ਇੱਕ ਪੇਂਟਿੰਗ ਟੰਗੋ, ਬਹੁਤ ਸੁੰਦਰ ਲੱਗੇਗੀ। ਤੁਸੀਂ ਮੈਨੂੰ ਦੱਸੋ ਤੁਹਾਡਾ ਸਮਾਨ ਕਿੱਥੇ ਹੈ, ਮੈਂ ਤੁਹਾਡੇ ਨਾਲ ਲਗਵਾ ਦਿੰਦੀ ਹਾਂ।" ਕਮਰੇ ਦਾ ਜਾਇਜ਼ਾ ਲੈਂਦੇ ਹੋਏ ਸੰਦੀਪ ਨੇ ਕਿਹਾ, "ਕਰਨਵੀਰ ਵੀਰੇ ਨੂੰ ਤਾਂ ਕੋਈ ਸੁਰਤ ਹੀ ਨਹੀਂ ਰਹਿੰਦੀ ਆਪਣੇ ਕਮਰੇ ਦੀ।" ਰਾਣੀ ਨੇ ਕਿਹਾ, "ਦੀਦੀ ਜੀ, ਤੁਸੀਂ ਦੱਸ ਦਿੱਤਾ, ਮੈਂ ਬਾਅਦ ਵਿੱਚ ਆਪਣੇ ਆਪ ਠੀਕ ਕਰ ਲਵਾਂਗੀ।" ਰਾਣੀ ਨੇ ਉੱਠਦੇ ਹੋਏ ਕਿਹਾ, "ਚਲੋ ਦੀਦੀ ਜੀ, ਮੈਂ ਤੁਹਾਡੇ ਲਈ ਰਾਤ ਦੀ ਰੋਟੀ ਤਿਆਰ ਕਰਦੀ ਹਾਂ।" "ਭਾਬੀ, ਮੈਂ ਮਾਂ ਨਾਲ ਗੱਲ ਕਰ ਲਈ ਹੈ, ਆਪਾਂ ਰਾਤ ਦਾ ਖਾਣਾ ਬਾਹਰ ਖਾਵਾਂਗੇ। ਮਾਂ ਆਪੇ ਆਪਣਾ ਤੇ ਪਿਤਾ ਜੀ ਦਾ ਖਾਣਾ ਬਣਾ ਲਵੇਗੀ।" ਰਾਣੀ ਨੇ ਕਿਹਾ, "ਨਹੀਂ ਦੀਦੀ, ਇਹ ਤਾਂ ਗਲਤ ਹੈ, ਮੈਂ ਮੰਮੀ ਪਾਪਾ ਦਾ ਖਾਣਾ ਬਣਾ ਦਿੰਦੀ ਹਾਂ।" "ਭਾਬੀ, ਇਸ ਵਿੱਚ ਕੁਝ ਵੀ ਗਲਤ ਨਹੀਂ ਹੈ। ਅੱਜ ਪਿਤਾ ਜੀ ਦਾ ਮਨ ਸਿਰਫ਼ ਖਿਚੜੀ ਖਾਣ ਦਾ ਹੈ, ਜਦੋਂ ਖਾਣੀ ਹੋਵੇਗੀ ਮਾਂ ਆਪੇ ਗਰਮ-ਗਰਮ ਬਣਾ ਦੇਵੇਗੀ। ਮੈਂ ਤੁਹਾਡੇ ਲਈ ਇੰਨੀ ਦੂਰੋਂ ਚੱਲ ਕੇ ਆਈ ਹਾਂ ਭਾਬੀ ਜੀ, ਤੇ ਤੁਸੀਂ ਮੇਰੇ ਕੋਲੋਂ ਦੂਰ-ਦੂਰ ਭੱਜ ਰਹੇ ਹੋ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਹਾਂ।
ਮੈਨੂੰ ਸੱਚੀ-ਸੱਚੀ ਦੱਸੋ ਕੀ ਗੱਲ ਹੈ? ਕੀ ਤੁਹਾਨੂੰ ਮੇਰਾ ਇੱਥੇ ਆਉਣਾ ਚੰਗਾ ਨਹੀਂ ਲੱਗਿਆ? ਤੁਹਾਡਾ ਚਿਹਰਾ ਹਮੇਸ਼ਾ ਉਤਰਿਆ ਜਿਹਾ ਰਹਿੰਦਾ ਹੈ ਅਤੇ ਕਰਨਵੀਰ ਵੀਰਾ ਵੀ ਕੁਝ ਉੱਖੜਿਆ ਜਿਹਾ ਲੱਗਦਾ ਹੈ। ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ। ਭਾਬੀ, ਮੈਨੂੰ ਖੁੱਲ੍ਹ ਕੇ ਦੱਸੋ ਕੀ ਗੱਲ ਹੈ? ਕੋਈ ਗੱਲ ਨਹੀਂ ਦੀਦੀ ਜੀ, ਤੁਹਾਨੂੰ ਵਹਿਮ ਹੋਇਆ ਹੈ। ਇੱਥੇ ਸਭ ਠੀਕ ਹੈ। ਮੈਨੂੰ ਝੂਠ ਨਾ ਬੋਲੋ ਭਾਬੀ ਜੀ, ਮੈਨੂੰ ਤੁਹਾਡਾ ਉਤਰਿਆ ਹੋਇਆ ਚਿਹਰਾ ਸਭ ਬਿਆਨ ਕਰ ਰਿਹਾ ਹੈ। ਸਭ ਗੱਲਾਂ ਛੱਡੋ, ਮੈਨੂੰ ਦੱਸੋ ਕਰਨਵੀਰ ਤੁਹਾਡੇ ਲਈ ਕਸ਼ਮੀਰ ਤੋਂ ਕੀ ਲੈ ਕੇ ਆਇਆ ਹੈ? ਰਾਣੀ ਇੱਕ ਵਾਰ ਫਿਰ ਸੋਚਣ ਲੱਗੀ ਕਿ ਆਪਣੀ ਨਣਦ ਨੂੰ ਹੁਣ ਉਹ ਝੂਠ ਕਿਵੇਂ ਬੋਲੇ। ਜੇਕਰ ਉਹ ਸੱਚ ਦੱਸੇਗੀ ਤਾਂ ਉਹ ਸੋਚੇਗੀ ਕਿ ਮੇਰੀ ਮਾਂ ਦੀ ਬੁਰਾਈ ਕਰ ਰਹੀ ਹੈ। ਇਸ ਲਈ ਰਾਣੀ ਨੇ ਇੱਕ ਵਾਰ ਫੇਰ ਝੂਠ ਬੋਲਣ ਦੀ ਕੋਸ਼ਿਸ਼ ਕੀਤੀ ਕਿ ਕੀ ਲੈਣਾ ਸੀ ਦੀਦੀ ਜੀ ਉੱਥੋਂ, ਬੱਸ ਘੁੰਮ ਕੇ ਆ ਗਏ। ਸੰਦੀਪ ਨੇ ਕਿਹਾ, ਮੈਂ ਨਹੀਂ ਮੰਨਦੀ, ਅਜਿਹਾ ਨਹੀਂ ਹੋ ਸਕਦਾ। ਸੰਦੀਪ ਨੇ ਕਿਹਾ, ਚਲੋ ਮੈਨੂੰ ਆਪਣੇ ਵਿਆਹ ਵਾਲੀ ਐਲਬਮ ਦਿਖਾਓ। ਤਾਂ ਰਾਣੀ ਨੇ ਐਲਬਮ ਦੇ ਦਿੱਤੀ। ਤਸਵੀਰ ਦੇਖਦੇ ਹੋਏ ਸੰਦੀਪ ਹੱਸ ਪਈ, ਜਿਸ ਵਿੱਚ ਕਰਨਵੀਰ ਰਾਣੀ ਦੇ ਕੰਗਣ ਪਹਿਨਾ ਰਿਹਾ ਸੀ। ਤਾਂ ਸੰਦੀਪ ਨੇ ਕਿਹਾ, ਭਾਬੀ, ਤੁਸੀਂ ਕਹਿ ਰਹੇ ਹੋ ਕਿ ਕੁਝ ਨਹੀਂ ਲੈ ਕੇ ਆਂਦਾ, ਦੇਖੋ ਵੀਰੇ ਨੇ ਤੁਹਾਨੂੰ ਕੰਗਣ ਲੈ ਕੇ ਦਿੱਤੇ ਹਨ। ਹੁਣ ਰਾਣੀ ਨੂੰ ਝੂਠ ਬੋਲਣਾ ਮੁਸ਼ਕਲ ਹੋ ਗਿਆ। ਉਸਨੇ ਹੌਲੀ-ਹੌਲੀ ਆਪਣੇ ਮਨ ਦੀਆਂ ਗੰਢਾਂ ਆਪਣੀ ਨਣਦ ਸੰਦੀਪ ਅੱਗੇ ਖੋਲ੍ਹ ਦਿੱਤੀਆਂ। ਸੰਦੀਪ ਗੰਭੀਰਤਾ ਨਾਲ ਚੁੱਪਚਾਪ ਸੁਣਦੀ ਰਹੀ। ਫਿਰ ਰਾਣੀ ਨੂੰ ਗਲੇ ਲਗਾਉਂਦੀ ਹੋਈ ਬੋਲੀ, ਤੁਸੀਂ ਚਿੰਤਾ ਨਾ ਕਰੋ ਭਾਬੀ ਜੀ, ਸਭ ਠੀਕ ਹੋ ਜਾਵੇਗਾ। ਹੁਣ ਤੁਸੀਂ ਬਾਹਰ ਜਾਣ ਲਈ ਤਿਆਰ ਹੋ ਜਾਵੋ, ਕਰਨਵੀਰ ਵੀ ਆਉਂਦਾ ਹੀ ਹੋਵੇਗਾ। ਪਰ ਰਾਣੀ ਹਲੇ ਵੀ ਮਨ ਹੀ ਮਨ ਡਰ ਰਹੀ ਸੀ ਕਿ ਹੁਣ ਕੀ ਹੋਵੇਗਾ। ਉਹ ਸੋਚਣ ਲੱਗੀ ਕਿ ਸੰਦੀਪ ਨੂੰ ਇਹ ਸਭ ਦੱਸ ਕੇ ਮੈਂ ਸਹੀ ਕੀਤਾ ਜਾਂ ਗਲਤ। ਰਾਣੀ ਸਾਰਿਆਂ ਨਾਲ ਬਾਹਰ ਘੁੰਮਣ ਜ਼ਰੂਰ ਗਈ, ਪਰ ਉਹ ਮਨ ਹੀ ਮਨ ਬਹੁਤ ਉਦਾਸ ਸੀ। ਉਸਨੂੰ ਸਾਰੀ ਰਾਤ ਨੀਂਦ ਵੀ ਨਹੀਂ ਆਈ। ਕਰਨਵੀਰ ਦੇ ਵਾਰ-ਵਾਰ ਪੁੱਛਣ 'ਤੇ ਵੀ ਰਾਣੀ ਨੇ ਆਪਣੀ ਪਰੇਸ਼ਾਨੀ ਨਹੀਂ ਦੱਸੀ ਅਤੇ ਸਿਰ ਦਰਦ ਦਾ ਬਹਾਨਾ ਬਣਾ ਦਿੰਦੀ। ਅਗਲੇ ਦਿਨ ਸਵੇਰ ਦੀ ਰੋਟੀ ਖਾਣ ਤੋਂ ਬਾਅਦ ਸੰਦੀਪ ਨੇ ਕਰਨਵੀਰ ਨੂੰ ਕਿਹਾ ਕਿ ਵੀਰੇ, ਅੱਜ ਤੂੰ ਦਫ਼ਤਰ ਤੋਂ ਛੁੱਟੀ ਲੈ ਲਾ, ਅੱਜ ਆਪਾਂ ਫਿਲਮ ਦੇਖਣ ਚੱਲਦੇ ਹਾਂ। ਸਾਰੇ ਆਪਣੇ-ਆਪਣੇ ਕੰਮ ਤੋਂ ਵਿਹਲੇ ਹੋ ਗਏ ਅਤੇ ਰਾਣੀ ਵੀ ਫਿਲਮ ਦੇਖਣ ਜਾਣ ਲਈ ਤਿਆਰ ਹੋਣ ਲੱਗੀ ਤਾਂ ਉਸੇ ਵਕਤ ਸੀਮਾ ਨੇ ਆ ਕੇ ਕਿਹਾ, ਭਾਬੀ, ਤੁਸੀਂ ਇਹ ਕੰਗਣ ਪਹਿਨ ਲਓ, ਮਾਂ ਨੇ ਕਿਹਾ ਹੈ। ਸੀਮਾ ਨੇ ਉਹਨਾਂ ਕੰਗਣਾਂ ਦੇ ਨਾਲ ਘੜੀ ਵੀ ਡਰੈਸਿੰਗ ਟੇਬਲ 'ਤੇ ਰੱਖ ਦਿੱਤੀ। ਇਹ ਸਭ ਦੇਖ ਕੇ ਰਾਣੀ ਬੜਾ ਹੈਰਾਨ ਹੋਈ ਅਤੇ ਕਰਨਵੀਰ ਨੂੰ ਵੀ ਸਮਝ ਨਹੀਂ ਲੱਗ ਰਹੀ ਸੀ ਕਿ ਇਹ ਚਮਤਕਾਰ ਕਿਸ ਤਰ੍ਹਾਂ ਹੋਇਆ। ਸਾਰੇ ਫਿਲਮ ਦੇਖਣ ਜਾਣ ਲੱਗੇ, ਪਰ ਰਾਣੀ ਦੀ ਨਣਦ ਸੰਦੀਪ ਸਿਰ ਦਰਦ ਦਾ ਬਹਾਨਾ ਬਣਾ ਕੇ ਘਰ ਰਹਿ ਪਈ ਅਤੇ ਫਿਲਮ ਦੇਖਣ ਨਾ ਗਈ। ਮਾਂ ਅਤੇ ਪਿਤਾ ਜੀ ਵੀ ਘਰ ਹੀ ਸਨ। ਜਦੋਂ ਰਾਣੀ ਅਤੇ ਕਰਨਵੀਰ ਫਿਲਮ ਦੇਖ ਕੇ ਵਾਪਸ ਆਏ ਤੇ ਉਹਨਾਂ ਨੇ ਆਪਣਾ ਕਮਰਾ ਦੇਖਿਆ ਤਾਂ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇਹ ਉਹਨਾਂ ਦਾ ਹੀ ਕਮਰਾ ਹੈ। ਕਮਰੇ ਵਿੱਚ ਸਭ ਕੁਝ ਬਦਲਿਆ ਹੋਇਆ ਸੀ। ਰਾਣੀ ਨੇ ਦੇਖਿਆ ਕਿ ਸੰਦੀਪ ਦੀਦੀ ਪਿੱਛੇ ਖੜ੍ਹੇ ਮੁਸਕਰਾ ਰਹੇ ਸੀ ਤਾਂ ਰਾਣੀ ਨੂੰ ਇਹ ਸਮਝਣ ਵਿੱਚ ਜ਼ਰਾ ਵੀ ਦੇਰ ਨਾ ਲੱਗੀ ਕਿ ਇਹ ਸਭ ਚਮਤਕਾਰ ਸੰਦੀਪ ਦੀਦੀ ਦਾ ਹੀ ਕੀਤਾ ਹੋਇਆ ਹੈ। ਸ਼ਾਮ ਦੀ ਟ੍ਰੇਨ 'ਤੇ ਸੰਦੀਪ ਨੇ ਵਾਪਸ ਜਾਣਾ ਸੀ ਅਤੇ ਸਾਰੀਆਂ ਤਿਆਰੀਆਂ ਵੀ ਹੋ ਚੁੱਕੀਆਂ ਸਨ। ਰਾਣੀ ਸਾਰਿਆਂ ਲਈ ਚਾਹ ਬਣਾ ਕੇ ਮਾਂ ਜੀ ਦੇ ਕਮਰੇ ਵਿੱਚ ਲਿਜਾ ਰਹੀ ਸੀ ਤਾਂ ਉਸਦੇ ਕਦਮ ਕਮਰੇ ਦੇ ਬਾਹਰ ਹੀ ਰੁਕ ਗਏ।
ਸੰਦੀਪ ਦੀਦੀ ਮਾਂ ਜੀ ਨੂੰ ਕਹਿ ਰਹੇ ਸੀ, ਮਾਂ, ਅੱਜ ਰਾਣੀ ਭਾਬੀ ਨਾਲ ਜੋ ਸਲੂਕ ਤੁਸੀਂ ਕਰੋਗੇ, ਕੱਲ੍ਹ ਉਹੀ ਸਲੂਕ ਉਹ ਤੁਹਾਡੇ ਨਾਲ ਕਰੇਗੀ, ਪਰ ਉਸ ਵਕਤ ਉਸਨੂੰ ਗਲਤ ਕਹਿਣ ਦਾ ਤੁਹਾਨੂੰ ਕੋਈ ਹੱਕ ਨਹੀਂ ਹੋਵੇਗਾ, ਕਿਉਂਕਿ ਉਦੋਂ ਬਹੁਤ ਦੇਰ ਹੋ ਚੁੱਕੀ ਹੋਵੇਗੀ। ਉਹ ਹੁਣੇ-ਹੁਣੇ ਇਸ ਘਰ ਵਿੱਚ ਨਵੀਂ ਆਈ ਹੈ। ਜਿਹੋ ਜਿਹਾ ਵਿਵਹਾਰ ਉਸ ਨਾਲ ਤੁਸੀਂ ਕਰੋਗੇ, ਉਹੀ ਵਿਵਹਾਰ ਉਸ ਦੇ ਕੋਮਲ ਮਨ 'ਤੇ ਉਮਰ ਭਰ ਲਈ ਛਾਪ ਛੱਡ ਜਾਵੇਗਾ। ਉਸ ਦੇ ਮਨ ਵਿੱਚ ਕਿਹੋ ਜਿਹੀ ਛਾਪ ਛੱਡਣੀ ਹੈ, ਚੰਗੀ ਜਾਂ ਬੁਰੀ, ਉਹ ਤੁਹਾਡੇ ਆਪਣੇ 'ਤੇ ਹੀ ਨਿਰਭਰ ਕਰਦਾ ਹੈ। ਮਾਂ, ਭਾਬੀ ਨੂੰ ਆਪਣਾ ਬਣਾਉਣ ਲਈ ਉਸ ਨਾਲ ਪਿਆਰ ਕਰੋ ਅਤੇ ਸੀਮਾ, ਤੂੰ ਵੀ ਕੋਈ ਆਪਣੀ ਚੀਜ਼ ਭਾਬੀ ਦੀ ਅਲਮਾਰੀ ਵਿੱਚ ਨਹੀਂ ਰੱਖੇਂਗੀ, ਉਸ ਤੋਂ ਬਿਨਾਂ ਪੁੱਛੇ ਉਸਦਾ ਕੋਈ ਵੀ ਸਮਾਨ ਨਹੀਂ ਵਰਤੇਂਗੀ। ਕਰਨਵੀਰ ਨੂੰ ਵੀ ਗੱਲ-ਗੱਲ 'ਤੇ ਤਾਨੇ ਮਿਹਣੇ ਦੇ ਕੇ ਤੁਸੀਂ ਉਸ ਨੂੰ ਵੀ ਗਵਾ ਲਵੋਗੇ। ਜਿੰਨੀਆਂ ਗੰਢਾਂ ਤੁਸੀਂ ਪਾਈਆਂ ਨੇ, ਉਹਨਾਂ ਨੂੰ ਇੱਕ-ਇੱਕ ਕਰਕੇ ਖੋਲ੍ਹੋ। ਇਹ ਸਭ ਸੁਣ ਕੇ ਰਾਣੀ, ਜੋ ਬਾਹਰ ਖੜ੍ਹੀ ਇਹ ਸਭ ਸੁਣ ਰਹੀ ਸੀ, ਅੰਦਰ ਆ ਗਈ ਅਤੇ ਕਿਹਾ, ਦੀਦੀ ਜੀ, ਤੁਹਾਡੇ ਵਰਗੀ ਨਣਦ ਰੱਬ ਸਭ ਨੂੰ ਦੇਵੇ ਤੇ ਆਪਣੀ ਨਣਦ ਦੇ ਪੈਰੀਂ ਹੱਥ ਲਾਉਣ ਲੱਗੀ ਤਾਂ ਸੰਦੀਪ ਨੇ ਉਸਨੂੰ ਗਲ ਨਾਲ ਲਾ ਲਿਆ। ਸੰਦੀਪ ਦੀ ਮਾਂ ਦੇ ਬੁਰੇ ਵਿਵਹਾਰ ਨੇ ਘਰ ਦੀ ਸਾਰੀ ਸ਼ਾਂਤੀ ਨੂੰ ਭੰਗ ਕਰਕੇ ਰੱਖਿਆ ਹੋਇਆ ਸੀ। ਇਸ ਤਰ੍ਹਾਂ ਦੇ ਮਾਹੌਲ ਵਿੱਚ ਸੰਦੀਪ ਨੇ ਘਰ ਵਿੱਚ ਆ ਕੇ ਆਪਣੀ ਮਾਂ ਅਤੇ ਭੈਣ ਨੂੰ ਜੋ ਸਿੱਖਿਆ ਦਿੱਤੀ, ਇਸ ਨਾਲ ਇਸ ਘਰ ਦੀ ਗੁਆਚੀ ਹੋਈ ਸ਼ਾਂਤੀ ਅਤੇ ਖੁਸ਼ੀਆਂ ਵਾਪਸ ਆ ਗਈਆਂ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।